ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ ਜੀ। ਆਪਾਂ ਰੱਖੀ ਹੋਈ ਹੈ ਚਾਹ, ਦੁਪਹਿਰ ਦੀ ਖੇਤ ਜਾਣੀ ਹੈ। ਤੇ ਇੱਧਰ ਆਪਾਂ ਲੈਤਾ ਇੱਕ ਕੱਦੂ, ਅੱਜ ਤੁਹਾਨੂੰ ਕੱਦੂ ਦਾ ਆਪਾਂ ਅਚਾਰ ਪਾ ਕੇ ਦਿਖਾਵਾਂਗੇ। ਤੇ ਇਹ ਆਪਾਂ ਇੱਕ ਕੱਦੂ ਦੇ ਅਚਾਰ ਪਾਵਾਂਗੇ, ਕਿਉਂਕਿ ਇਹ ਗਾਜਰਾਂ ਦਾ ਜਦੋਂ ਆਪਾਂ ਅਚਾਰ ਪਾਉਂਦੇ ਹਾਂ ਉਹ ਵੀ ਜ਼ਿਆਦਾ ਲੰਬਾ ਟਾਈਮ ਤਾਂ ਨਹੀਂ ਰਹਿੰਦਾ ਹੁੰਦਾ, ਤੇ ਉਸ ਤਰ੍ਹਾਂ ਆਪਾਂ ਥੋੜਾ ਜਿਹਾ ਹੀ ਪਾਵਾਂਗੇ ਤੇ ਫਿਰ ਜਦੋਂ ਖਤਮ ਹੋ ਗਿਆ ਆਪਾਂ ਦੁਬਾਰਾ ਫੇਰ ਪਾ ਲਾਂਗੇ ਤੇ ਕੱਚ ਦੇ ਕੰਟੇਨਰ 'ਚ ਪਾਵਾਂਗੇ ਆਪਾਂ। ਤੇ ਹੁਣ ਆਪਾਂ ਪਹਿਲਾਂ ਇਹਨੂੰ ਕੱਦੂ ਨੂੰ ਛਿੱਲ ਲਈਏ ਚੰਗੀ ਤਰ੍ਹਾਂ, ਛਿੱਲ ਕੇ ਫਿਰ ਚੀਰ ਲਈਏ ਤੇ ਨਾਲ ਤਾਂ ਆਪਣੀ ਚਾਹ ਉਬਲ ਜੂਗੀ ਹਨਾ। ਫਿਰ ਇਹਨੂੰ ਉਹਨਾਂ ਟਾਈਮ ਦੇ ਵਿੱਚ ਆਪਾਂ ਛਿੱਲ ਕੇ ਚੀਰ ਲੈਨੇ ਆ। ਤੇ ਤੁਸੀਂ ਜ਼ਿਆਦਾ ਮਾਤਰਾ 'ਚ ਵੀ ਪਾ ਸਕਦੇ ਹੋ ਜੇ ਤੁਹਾਨੂੰ ਜਿਵੇਂ ਠੀਕ ਲੱਗਦਾ, ਪਰ ਆਪਾਂ ਇੱਕ ਕੱਦੂ ਦਾ ਪਾਵਾਂਗੇ, ਜਦੋਂ ਖਤਮ ਹੋ ਗਿਆ ਆਪਾਂ ਦੁਬਾਰਾ ਪਾ ਲਾਂਗੇ। ਤੇ ਗਰਮੀਆਂ ਦੇ ਵਿੱਚ ਠੰਡਾ ਤੇ ਮਤਲਬ ਹੈਲਦੀ ਹੈ, ਨਾਲ ਤਾਂ ਕੱਦੂ ਦੇਖ ਅਚਾਰ ਬਹੁਤ ਹੈਲਦੀ ਬਣਦਾ ਵਧੀਆ ਤੇ ਠੰਡਕ ਦਿੰਦਾ ਜੀ। ਤੇ ਜਿਵੇਂ ਆਪਾਂ ਗਾਜਰਾਂ ਦਾ ਅਚਾਰ ਹਨਾ ਪਸੰਦ ਕਰਦੇ ਹਾਂ, ਬਹੁਤ ਵਧੀਆ ਇਹਦਾ ਅਚਾਰ ਬਣਦਾ। ਆਪਾਂ ਛਿੱਲ ਕੇ ਚੀਰ ਕੇ ਧੋ ਲਾਂਗੇ। ਜਿਹੜਾ ਵਿਚਲਾ ਹਿੱਸਾ ਆਪਣੇ ਗੁੱਦ ਜੀ ਹੁੰਦੀ ਹੈ ਨਾ ਕੱਦੂ ਦੇ ਵਿੱਚ, ਤੇ ਉਹਨੂੰ ਤੁਸੀਂ ਕੱਢ ਦਿਓ ਤੇ ਉਹ ਨਹੀਂ ਆਪਾਂ ਵਿੱਚ ਐਡ ਕਰਨੀ। ਵਿੱਚੋਂ ਸਾਰੀ ਗੁੱਦ ਚੰਗੀ ਤਰ੍ਹਾਂ ਕੱਢ ਦਿਓ। ਲਓ ਜੀ, ਆਪਾਂ ਗੁੱਦ ਕੱਢ ਦਿੱਤੀ ਹੈ ਸਾਰੀ। ਤੇ ਇਸ ਤਰ੍ਹਾਂ ਨਾ ਇਹਦੇ ਲੰਬੇ ਲੰਬੇ ਪੀਸ ਕਰ ਲਿਓ ਇਸ ਤਰ੍ਹਾਂ, ਤੇ ਮਤਲਬ ਚੌਰਸ ਜੇ ਵੀ ਕਰ ਸਕਦੇ ਹੋ ਤੁਸੀਂ, ਵੱਡੇ ਪੀਸ ਕਰਨੇ ਆ, ਮਤਲਬ ਐ ਨਹੀਂ ਕਰਨੇ ਛੋਟੇ ਛੋਟੇ ਨਹੀਂ ਕਰਨੇ, ਤੇ ਨਾ ਜ਼ਿਆਦਾ ਬਰੀਕ ਹੋਣ ਇਹਨਾਂ ਦੀਆਂ ਫਾੜੀਆਂ ਨੇ ਕਰੀਆਂ ਨੇ ਜਿਹੜੀਆਂ ਆਪਾਂ, ਤੇ ਨਾ ਹੀ ਜ਼ਿਆਦਾ ਮਤਲਬ ਮੋਟੀਆਂ ਹੋਣ, ਨਾਰਮਲ ਜੀਆਂ ਰੱਖਿਓ ਬਸ ਤੁਸੀਂ। ਪੀਸ ਤੁਸੀਂ ਕਿਵੇਂ ਮਰਜ਼ੀ ਕਰ ਲਿਓ ਆਪਦੀ ਮਰਜ਼ੀ ਨਾਲ, ਬਸ ਚੌਰਸ ਕਰ ਲਿਓ ਬੇਸ਼ੱਕ ਲੰਬੇ। ਆਪਾਂ ਚੀਰ ਕੇ ਫੇਰ ਧੋਵਾਂਗੇ। ਲਓ ਜੀ, ਕੱਦੂ ਆਪਾਂ ਕੱਟ ਕਰ ਲਏ ਨੇ, ਇਸ ਤਰ੍ਹਾਂ ਆਪਾਂ ਲੰਬੇ ਲੰਬੇ ਪੀਸ ਕਰ ਲਏ ਨੇ। ਹੁਣ ਮੈਂ ਇਹਨਾਂ ਨੂੰ ਧੋ ਦਾਂ ਇੱਕ ਵਾਰ। ਤੇ ਇੱਧਰ ਆਪਣੀ ਚਾਹ ਵੀ ਉਬਲ ਗਈ ਹੈ ਤੇ ਦੁੱਧ ਪਾ ਦਾਂ।
ਚਾਹ ਨੂੰ ਆਪਣੇ ਉਬਾਲਾ ਆ ਜਾਊਗਾ ਤੇ ਆਪਾਂ ਕੱਦੂ ਨੇ ਜਿਹੜੇ ਚੰਗੀ ਤਰ੍ਹਾਂ ਧੋ ਲਈਏ। ਲਓ ਜੀ, ਇੱਧਰ ਆਪਾਂ ਪਾਣੀ ਪਾ ਲਿਆ ਤੇ ਇਹਨੂੰ ਆਪਾਂ ਪਹਿਲਾਂ ਗਰਮ ਹੋਣ ਲਈ ਰੱਖ ਦਿੰਦੇ ਹਾਂ। ਜਦੋਂ ਥੋੜਾ ਜਿਹਾ ਕੋਸਾ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਜਿਹੜੇ ਕੱਦੂ ਚੀਰ ਕੇ ਰੱਖੇ ਨੇ, ਉਹ ਇਹਦੇ ਵਿੱਚ ਡਿਪ ਕਰ ਦਾਂਗੇ। ਤੇ ਦੋ ਆਪਾਂ ਨੇ ਉਬਾਲੀਆਂ ਮਤਲਬ ਦੇਣੀਆਂ ਨੇ ਇਹਨੂੰ। ਬੇਸ਼ੱਕ ਤੁਸੀਂ 5 ਮਿੰਟ ਉਬਾਲ ਲਿਓ, ਇਸ ਤਰ੍ਹਾਂ ਵੀ 5 ਮਿੰਟ ਉਬਾਲੀ ਦੇਣੀ ਹੈ ਤੇ ਜ਼ਿਆਦਾ ਮਤਲਬ ਪਕਾਉਣੇ ਨਹੀਂਗੇ ਤੇ ਥੋੜੇ ਸੌਫਟ ਹੋ ਜਾਣਗੇ। ਆਪਾਂ ਇੱਧਰ ਰੱਖ ਦਿੰਨੇ ਆ। ਮੈਂ ਪਾਣੀ ਨੂੰ ਥੋੜਾ ਗਰਮ ਹੋ ਜਾਣ ਦਿਓ। ਲਓ ਜੀ, ਚਾਹ ਵੀ ਆਪਣੀ ਰਿੱਝਣ ਲੱਗ ਗਈ ਹੈ। ਦੁੱਧ ਪਾਤਾ ਸੀ ਆਪਾਂ, ਉਬਾਲਾ ਆ ਗਿਆ। ਹੁਣ ਆਪਾਂ ਇਹਨੂੰ ਬੰਦ ਕਰਕੇ ਢੋਲੀ 'ਚ ਪਾ ਦਿੰਨੇ ਆ ਜਿਹੜੀ ਖੇਤ ਜਾਂਦੇ ਆ। ਲਓ ਜੀ, ਪਾਣੀ ਆਪਣਾ ਹੋ ਗਿਆ ਗਰਮ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਕੱਦੂ ਨੇ ਇਹ ਇਹਦੇ ਵਿੱਚ ਪਾ ਦਿੰਨੇ ਆ। ਇੱਕ ਫਾੜੀ ਨੀਚੇ ਡਿੱਗ ਗਈ, ਚਲੋ ਕੋਈ ਗੱਲ ਨਹੀਂ। ਆਪਾਂ ਲਓ ਜੀ, ਇਹਨੂੰ 5 ਮਿੰਟ ਤੱਕ ਆਪਾਂ ਬਸ 5 ਮਿੰਟ ਤੱਕ ਪਕਾਵਾਂਗੇ। ਤੇ ਆਪਾਂ ਇਧਰਲੇ ਗੈਸ ਤੇ ਹਨਾ ਰੱਖ ਲਿਆ ਸੀ ਡੱਬਾ ਤੇ ਚਾਹ ਆਪਾਂ ਡੋਲੂ ਚ ਪਾ ਦਿੱਤੀ ਹੈ। ਤੇ ਇਹ ਗੈਸ ਥੋੜਾ ਸਲੋ ਚੱਲਦਾ ਗਾ, ਇਸ ਕਰਕੇ ਆਪਾਂ ਇਹਦੇ ਉੱਪਰ ਰੱਖ ਲਿਆ ਗਾ, ਜਲਦੀ ਉਬਾਲਾ ਆ ਜਾਊਗਾ। ਤੇ ਇਹਨੂੰ 5-10 ਮਿੰਟ ਹਜੇ ਉਬਾਲਾਂਗੇ ਆਪਾਂ ਤੇ ਉਨੇ ਟਾਈਮ ਦੇ ਵਿੱਚ ਆਪਾਂ ਜਿਹੜੇ ਕੱਪੜੇ ਵਾਲੀ ਮਸ਼ੀਨ ਚਲਾਈਏ, ਕਿਉਂਕਿ ਬੱਚਿਆਂ ਦੀਆਂ ਡਰੈਸਾਂ ਵਗੈਰਾ ਨੇ, ਫਿਰ ਉਹਨਾਂ ਨੂੰ ਸੁਬਾਹ ਪਾ ਕੇ ਜਾਣੀਆਂ ਹੁੰਦੀਆਂ ਨੇ, ਤੇ ਉਨੇ ਟਾਈਮ ਦੇ ਵਿੱਚ ਆਪਾਂ ਉਹ ਚਲਾ ਆਈਏ ਜੀ। ਫਿਰ ਉਹਨਾਂ ਡਰੈਸਾਂ ਧੋਣੀਆਂ ਪੈਂਦੀਆਂ ਨੇ ਆਪਾਂ ਨੂੰ ਦੁਪਹਿਰੇ।
ਗਰਮੀ ਹੈ ਜੀ, ਨਹੀਂ ਅੱਗੇ ਤਾਂ ਹੁਣ ਸਰਦੀਆਂ ਦੇ ਵਿੱਚ ਤਾਂ 2 ਦਿਨ ਲੰਘ ਜਾਂਦੇ ਹੈਗੇ, ਤੇ ਹੁਣ ਫਿਰ ਗਰਮੀਆਂ ਦੇ ਵਿੱਚ ਆਪਾਂ ਨੂੰ ਧੋਣੀਆਂ ਪੈਂਦੀਆਂ ਨੇ। ਚਲੋ ਜੀ, ਮਸ਼ੀਨ ਚੱਲੀ ਜਾਊਗੀ। ਲਓ ਜੀ, ਇਹ ਜਿਹੜੇ ਆਪਣੇ ਕੱਦੂ ਫਾੜੀਆਂ ਆਪਾਂ ਨੇ ਰੱਖੀਆਂ ਸੀ ਹਨਾ ਡਿੱਪ ਕਰਕੇ, ਤੇ ਬਸ ਇਹ ਥੋੜੀਆਂ ਹੀ ਸੌਫਟ ਕਰਨੀਆਂ ਨੇ, ਤੇ ਇਹਨੂੰ ਆਪਾਂ ਝਾਰਨੀ 'ਚ ਕੱਢ ਦਿੰਨੇ ਆ। ਹੁਣ ਆਪਾਂ ਇਹਦੇ ਵਿੱਚੋਂ ਨਾ ਸਾਰਾ ਪਾਣੀ ਕੱਢਣਾਗਾ। ਇਸ ਤਰ੍ਹਾਂ ਇਹ ਟਰਾਂਸਪੇਰੈਂਟ ਜਿਹੀਆਂ ਹੋ ਜਾਣਗੀਆਂ। ਲਓ ਜੀ, ਇਹਨੂੰ ਆਪਾਂ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ ਨਾਲ ਤਾਂ, ਤੇ ਨਾਲ ਇਹਦੇ ਵਿੱਚੋਂ ਨਾਲੇ ਪਾਣੀ ਨਿਕਲ ਜੂਗਾ ਚੰਗੀ ਤਰ੍ਹਾਂ, ਤੇ ਠੰਡਾ ਹੋਣ ਦੇਵਾਂਗੇ ਇਹਨੂੰ ਆਪਾਂ। ਤੇ ਇੱਧਰ ਆਪਾਂ ਇਹਦੇ ਵਾਸਤੇ ਮਸਾਲੇ ਲੈਤੇ ਹੈਗੇ, ਮੇਥੀ ਲੈਤੇ ਆਪਾਂ, ਮੇਥੀ ਦਾਣਾ ਤੇ ਰਾਈ, ਸੌਂਫ ਤੇ ਜਮੈਣ ਲੈਤੇ ਆ, ਕਿਉਂਕਿ ਆਪਾਂ ਕੱਦੂ ਇੱਕ ਹੀ ਲੈਤਾ ਨਾ, ਤਾਂ ਕਰਕੇ ਆਪਾਂ ਸਮਾਨ ਵੀ ਫਿਰ ਉਨੀ ਕੁ ਮਾਤਰਾ 'ਚ ਹੀ ਲੈਤਾ। ਤੇ ਨਾਲ ਆਪਾਂ ਸਿਰਕਾ ਪਾਵਾਂਗੇ ਤੇ ਸਰੋਂ ਦਾ ਤੇਲ, ਤੇ ਇਹਨਾਂ ਨੂੰ ਆਪਾਂ ਉਨੇ ਟਾਈਮ ਦੇ ਵਿੱਚ ਪੀਸ ਲਈਏ। ਬੇਸ਼ੱਕ ਤੁਸੀਂ ਇਸ ਤਰ੍ਹਾਂ ਵੀ ਪਾ ਸਕਦੇ ਹੋ ਹਨਾ, ਥੋੜਾ ਜਿਹਾ ਦਰੜ ਫਰੜ ਕਰਕੇ, ਮਤਲਬ ਜ਼ਿਆਦਾ ਬਰੀਕ ਨਹੀਂ ਪੀਸਣੇਗੇ, ਤੇ ਥੋੜੇ ਜਿਵੇਂ ਆਪਾਂ ਦਰੜ ਫਰੜ ਜੇ ਕਹਿੰਦੇ ਆ ਉਸ ਤਰ੍ਹਾਂ ਪੀਸ ਕੇ ਪਾਵਾਂਗੇ। ਤੇ ਇਹਨਾਂ ਨੂੰ ਆਪਾਂ ਪੀਸ ਲੈਂਦੇ ਆ। ਬਸ ਇਸ ਤਰ੍ਹਾਂ ਦਰੜ ਫਰੜ ਜਿਹਾ ਕਰ ਲਿਆ ਜੀ ਆਪਾਂ, ਜ਼ਿਆਦਾ ਨਹੀਂ ਬਰੀਕ ਕਰਨਾ ਗਾ, ਇਸ ਤਰ੍ਹਾਂ। ਹੁਣ ਆਪਾਂ ਜਿਹੜੇ ਕੱਦੂਆਂ ਦੀਆਂ ਫਾੜੀਆਂ ਨੇ ਉਹਨਾਂ ਨੂੰ ਠੰਡੇ ਹੋਣ ਦੇ ਦਿੰਦੇ ਆ, ਫਿਰ ਇਹ ਤੋਂ ਬਾਅਦ ਮਿਲਦੇ ਆ ਤੁਹਾਡੇ ਨਾਲ ਕੁਛ ਟਾਈਮ, ਮਤਲਬ 10 ਕੁ ਮਿੰਟਾਂ ਤੱਕ ਮਿਲਦੇ ਆ ਜੀ। ਲਓ ਜੀ, ਆਪਾਂ ਕੱਦੂ ਦੇ ਜਿਹੜੇ ਪੀਸ ਕੱਟ ਕੇ ਰੱਖੇ ਸੀ ਇਹਦੇ ਵਿੱਚ ਪਾ ਲਏ ਨੇ ਆਪਾਂ ਕੱਚ ਦੇ ਕੰਟੇਨਰ 'ਚ। ਇਹਦੇ ਉੱਪਰ ਇਹ ਲਿਡ ਵਾਲਾ ਹੈਗਾ ਬਾਉਲ ਆਪਣੇ ਕੋਲੇ, ਤੇ ਇਹਦੇ ਵਿੱਚ ਹੀ ਆਪਾਂ ਰੱਖ ਲਾਂਗੇ ਇਹਨੂੰ। ਜਿਹੜਾ ਟਾਈਟ ਕੰਟੇਨਰ ਲਿਓ ਤੇ ਜਿਹਦੇ ਵਿੱਚ ਹਵਾ ਨਾ ਲੱਗੇ।
ਤੇ ਬੇਸ਼ੱਕ ਤੁਸੀਂ ਕੱਚ ਦਾ ਲੈ ਲਿਓ, ਬੇਸ਼ੱਕ ਤੁਸੀਂ ਵੀ ਪਲਾਸਟਿਕ ਦਾ ਲੈ ਲਿਓ, ਜ਼ਿਆਦਾ ਬੈਟਰ ਹੋਊਗਾ ਵੀ ਜੇ ਤੁਸੀਂ ਕੱਚ ਦਾ ਲਓ। ਤੇ ਚੰਗੀ ਤਰ੍ਹਾਂ ਇਹਨੂੰ ਠੰਡਾ ਕਰ ਲਿਆ ਆਪਾਂ ਨੇ। ਤੇ ਹੁਣ ਜਿਹੜੇ ਇਹਦੇ ਵਿੱਚ ਇਹ ਮਸਾਲੇ ਆਪਾਂ ਪੀਸ ਕੇ ਰੱਖੇ ਆ, ਤੇ ਇਹਦੇ ਵਿੱਚ ਇਹ ਆਪਾਂ ਮਿਲਾ ਦਾਂਗੇ। ਤੇ ਸਵਾਦ ਅਨੁਸਾਰ ਆਪਾਂ ਬਸ ਲੂਣ ਮਿਰਚ ਆਪਾਂ ਅਕੋਰਡਿੰਗ ਪਾਵਾਂਗੇ ਆਪਦੇ ਸਵਾਦ ਅਨੁਸਾਰ। ਤੇ ਲੂਣ ਪਾ ਲਿਆ, ਆਹ ਲੂਣ ਪਾਤਾ, ਮਿਰਚ ਪਾਤੀ ਤੇ ਥੋੜਾ ਜਿਹਾ ਆਪਾਂ ਹਲਦੀ ਪਾਊਡਰ ਪਾਵਾਂਗੇ। ਤੇ ਇਸ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ ਜੀ ਚੰਗੀ ਤਰ੍ਹਾਂ ਪਹਿਲਾਂ ਮਸਾਲੇ ਨੇ ਜਿਹੜੇ। ਕੱਦੂ ਦੀ ਤਸੀਰ ਹੈ ਜਿਹੜੀ ਦੇਖੋ ਉਹ ਵੀ ਠੰਡੀ ਹੁੰਦੀ ਆ, ਗਰਮੀ ਦੇ ਵਿੱਚ ਵਧੀਆ ਰਹਿੰਦਾ। ਤੇ ਅਚਾਰ ਵੀ ਤੁਸੀਂ ਇਹ ਬਣਾ ਕੇ ਦੇਖੋ, ਬਹੁਤ ਹੀ ਟੇਸਟੀ ਬਣਦਾ। ਤੇ ਇਹਦੇ ਵਿੱਚ ਤੁਸੀਂ ਜੀਰਾ ਵੀ ਐਡ ਕਰ ਸਕਦੇ ਹੋਗੇ, ਵੀ ਉਹਨਾਂ ਦੇ ਮਸਾਲਿਆਂ ਦੇ ਨਾਲ ਪੀਸ ਸਕਦੇ ਹੋ, ਪਰ ਮੈਨੂੰ ਨਾ ਜੀਰਾ ਥੋੜਾ ਘੱਟ ਵਧੀਆ ਲੱਗਦਾ ਤੇ ਅਚਾਰ 'ਚ, ਤਾਂ ਕਰਕੇ। ਲਓ ਜੀ, ਮਸਾਲੇ ਹੋ ਗਏ ਨੇ ਆਪਣੇ ਮਿਕਸ। ਹੁਣ ਇਹਦੇ ਜਿਹੜਾ ਆਪਣਾ ਸਿਰਕਾ ਵੀ ਕਹਿੰਦੇ ਆ, ਵਿਨੇਗਰ ਵੀ ਕਹਿ ਦਿੰਦੇ ਆ, ਇਹ ਆਪਾਂ 2 ਚਮਚੇ ਪਾਉਣੇ ਆ। ਇਹ ਵੀ ਬਸ ਅਚਾਰ ਮਤਲਬ ਇਹਦੇ ਨਾਲ ਖਰਾਬ ਨਹੀਂ ਹੁੰਦਾ, ਵੈਸੇ ਵੀ ਇਹ ਖਟਾਈ 'ਚ ਹੋ ਜਾਂਦਾ, ਥੋੜਾ ਜਿਹਾ ਵਧੀਆ ਲੱਗਦਾ। ਤੇ ਥੋੜਾ ਜਿਹਾ ਆਪਾਂ ਬਸ ਸਰੋਂ ਦਾ ਤੇਲ ਪਾਵਾਂਗੇ, 2 ਕੁ ਚਮਚੇ ਪਾਵਾਂਗੇ ਬਸ। ਇਹਦੇ ਨਾਲ ਬਸ ਖਟਾਈ ਹੋ ਜੂਗੀ, ਅਚਾਰ ਦੀ ਮਾਤਰਾ ਜਿਹੜੀ ਉਹ ਵੀ ਆਪਣੀ ਘੱਟ ਹੀ ਹੈਗੀ ਆ। ਸਰੋਂ ਦਾ ਤੇਲ ਤੁਸੀਂ ਬੇਸ਼ੱਕ ਪਕਾ ਕੇ ਪਾ ਲਿਓ, ਬੇਸ਼ੱਕ ਕੱਚਾ ਪਾ ਲਿਓ, ਉਹ ਤੁਹਾਡੀ ਮਰਜ਼ੀ ਹੈ। 4-5 ਚਮਚੇ ਆਪਾਂ ਸਰੋਂ ਦੇ ਤੇਲ ਦੇ ਪਾਏ ਆ, ਥੋੜਾ ਹੀ ਹੈਗਾ ਸੀ ਆਪਣਾ ਕੱਦੂ। ਚੰਗੀ ਤਰ੍ਹਾਂ ਇਹਨੂੰ ਫੇਰ ਮਿਕਸ ਕਰ ਦਿੰਨੇ ਆ। ਬਹੁਤ ਹੀ ਹੈਲਦੀ ਹੈ ਜੀ, ਦੇਖੋ ਕੱਦੂ ਤਾਂ ਆਪਣੇ ਲਈ, ਆਪਣੀ ਸਿਹਤ ਲਈ ਬਹੁਤ ਵਧੀਆ ਹੈ। ਲਓ ਜੀ, ਇਹਨੂੰ ਨਾ ਹੁਣ ਆਪਾਂ ਇਸ ਤਰ੍ਹਾਂ ਮਿਕਸ ਕਰਕੇ ਰੱਖ ਦਿੱਤਾ। ਤੇ ਵੈਸੇ ਤਾਂ ਇਹ ਨਾਲ ਦੀ ਨਾਲ ਵੀ ਖਾ ਸਕਦੇ ਆ ਆਪਾਂ, ਤੇ ਨਹੀਂ ਤੁਸੀਂ 2 ਦਿਨ ਇਹਨੂੰ ਇਸ ਤਰ੍ਹਾਂ ਹੀ ਮਤਲਬ ਢੱਕਣ ਲਗਾ ਕੇ ਰੱਖ ਦਿਓ, 2 ਦਿਨਾਂ ਬਾਅਦ ਜਿਹੜਾ ਅਚਾਰ ਹੈ ਰੈਡੀ ਹੋ ਜਾਊਗਾ, ਜ਼ਿਆਦਾ ਵਧੀਆ ਬਣ ਜਾਂਦਾ ਮਤਲਬ 2 ਦਿਨ ਬਾਅਦ। ਤੇ ਤੁਸੀਂ ਵੀ ਬਣਾ ਕੇ ਦੇਖਿਓ ਜ਼ਰੂਰ, ਤੇ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਹੈਲਦੀ ਹੈ ਤੇ ਠੰਡਾ ਤੇ ਗੁਣਕਾਰੀ ਹੈ ਦੇਖੋ। ਤੇ ਜ਼ਿਆਦਾ ਮਾਤਰਾ 'ਚ ਬਣਾਉਣਾ ਤੁਸੀਂ ਜ਼ਿਆਦਾ ਮਾਤਰਾ 'ਚ ਬਣਾ ਸਕਦੇ ਹੋ, ਵੈਸੇ ਤੁਸੀਂ ਇੰਨਾ ਕੁ ਟਰਾਈ ਕਰਿਓ ਹਨਾ, ਇੰਨਾ ਕੁ ਕਰਕੇ ਫਿਰ ਤੁਸੀਂ ਜਦੋਂ ਖਤਮ ਹੋ ਜਾਂਦਾ ਦੁਬਾਰਾ ਪਾ ਲੈਂਦੇ ਆ ਜਿਵੇਂ ਅਸੀਂ ਤਾਂ। ਤੇ ਕਿਉਂਕਿ ਗਾਜਰਾਂ ਦਾ ਅਚਾਰ ਹੈ ਉਹ ਵੀ ਲੌਂਗ ਟਾਈਮ ਨਹੀਂ ਰਹਿੰਦਾ ਹੁੰਦਾ, ਤੇ ਇਸ ਤਰ੍ਹਾਂ ਬਸ ਆਪਾਂ ਥੋੜੀ ਜਿਹੀ ਮਾਤਰਾ ਦੇ ਵਿੱਚ ਪਾ ਲੈਂਦੇ ਆ, ਜਦੋਂ ਖਤਮ ਹੋ ਜਾਂਦਾ ਫਿਰ ਆਪਾਂ ਪਾ ਲੈਂਦੇ ਆ। ਤੇ ਬੱਚੇ ਵੀ ਬਹੁਤ ਪਸੰਦ ਕਰਦੇ ਆ ਇਸ ਅਚਾਰ ਨੂੰ, ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ।
ਲਓ ਜੀ, ਆਪਾਂ ਮਸਾਲੇ ਨੇ ਜਿਹੜੇ ਉਹ ਆਪਾਂ ਚੱਕ ਦਿੰਨੇ ਆਂਗੇ ਇੱਥੋਂ ਸਮਾਨ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਢੱਕਣ ਲਗਾ ਕੇ ਇਹਨੂੰ ਰੱਖ ਦਿੰਨੇ ਆ। 2 ਦਿਨ ਬਾਅਦ ਅਸੀਂ ਤਾਂ ਖਾਂਦੇ ਆ ਇਹਨੂੰ, ਤੇ ਨਾਲ ਦੀ ਨਾਲ ਵੀ ਤੁਸੀਂ ਖਾ ਸਕਦੇ ਹੋ, ਨਾਲ ਦੀ ਨਾਲ ਹੀ ਇਹ ਤਿਆਰ ਰਹਿੰਦਾ ਹੋ ਜਾਂਦਾਗਾ। ਲਓ ਜੀ, ਇਹਦੇ ਉੱਪਰ ਆਪਾਂ ਢੱਕਣ ਲਗਾ ਦਈਏ ਤੇ 2 ਦਿਨਾਂ ਬਾਅਦ ਆਪਾਂ ਇਹਨੂੰ ਖਾਣਾ ਸ਼ੁਰੂ ਕਰਾਂਗੇ। ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਾਂਗੇ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਤੇ ਜਿਹੜੇ ਵੀ ਭੈਣ ਭਰਾ ਨਵੇਂ ਆਉਂਦੇ ਨੇ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਮਿਹਨਤ ਲੱਗਦੀ ਹੈ, ਦੇਖੋ ਗਰਮੀ ਦੇ ਵਿੱਚ ਹਨਾ ਬੁਰਾ ਹਾਲ ਹੋ ਜਾਂਦਾ। ਤੇ ਚਲੋ ਜੀ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੈ ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।